ਫਿਰ ਤਾਂ ਹੀ ਗੱਲ ਉਹ ਰੌਲੇ ਪੈਂਦੇ ਨੇ ਵੀਰੇ ਵੀ ਹਾਂ ਮੈਨੂੰ ਕੁਝ ਬਚਿਆ ਨਹੀਂ, ਜੇ ਮੇਰਾ ਰੇਟ ਇਹ ਤੀ, ਜੇ ਉਹ ਤੀ।
ਹਾਂਜੀ। ਜੀ।
ਇਹ ਪਹਿਲਾਂ ਸਾਰੀਆਂ ਗੱਲਾਂ ਤੈਅ ਕਰਕੇ ਹੀ ਆਪਾਂ ਚੱਲੋ।
ਘਰ ਵਿੱਚ ਠੇਕੇਦਾਰ ਲਾਉਣ ਤੋਂ ਪਹਿਲਾਂ ਮਕਾਨ ਮਾਲਕ ਤੇ ਇੱਕ ਠੇਕੇਦਾਰ ਦੇ ਵਿਚਾਲੇ ਐਗਰੀਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਰਤਾਂ ਲਿਖੀਆਂ ਜਾਂਦੀਆਂ ਨੇ, ਅੱਜ ਆਪਾਂ ਉਸ ਵਿਸ਼ੇ ਤੇ ਦੋਸਤੋ ਗੱਲਬਾਤ ਕਰਾਂਗੇ। ਬਹੁਤ NRI ਵੀਰਾਂ ਦੇ, ਪਿੰਡਾਂ ਵਾਲੇ ਭਰਾਵਾਂ ਦੇ ਸਾਨੂੰ ਫੋਨ ਮੈਸੇਜ ਆ ਰਹੇ ਸੀਗੇ ਕਿ ਬਾਈ ਜੀ ਸਾਨੂੰ ਬਿਲਕੁਲ ਵੀ ਨਹੀਂ ਪਤਾ ਵੀ ਹਨਾ ਇੱਕ ਠੇਕੇਦਾਰ ਤੇ ਮਕਾਨ ਮਾਲਕ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਐਗਰੀਮੈਂਟ ਹੁੰਦਾਗਾ, ਵੀ ਤੁਸੀਂ ਉਹਦੀ ਜਾਣਕਾਰੀ ਦਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਬਾਈ ਸੁਖਚੈਨ ਸਿੰਘ ਜੀ ਨਾਗਰਾ ਵਾਲੇ, ਤੇ ਆਓ ਆਪਾਂ ਉਹਨਾਂ ਤੋਂ ਜਾਣਦੇ ਹਾਂ ਸਾਰੀ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਮੇਰਾ ਵੀਰ?
ਵਧੀਆ ਜੀ ਵੀਰੇ।
ਸੁਖਚੈਨ ਵੀਰ ਜੀ, ਆਪਣੇ ਦਰਸ਼ਕ ਵੀਰਾਂ ਨੂੰ ਪਹਿਲਾਂ ਆਪਾਂ ਦੱਸ ਦਈਏ ਵੀ ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਤੇ ਕਿੰਨੇ ਟਾਈਮ ਤੋਂ ਇਸ ਕੰਮ ਦੇ ਵਿੱਚ ਹੋ ਜੀ?
ਹਾਂਜੀ ਵੀਰ ਜੀ, ਆਪਾਂ ਖੜਿਆਂਗੇ ਸੰਗਰੂਰ ਡ੍ਰੀਮਲੈਂਡ ਕਲੋਨੀ 'ਚ।
ਜੀ।
ਠੀਕ ਹੈ, ਸੁਖਚੈਨ ਸਿੰਘ ਵੀਰ ਜੀ ਮੇਰਾ ਨਾਮ ਹੈ।
ਜੀ।
ਪਿੰਡ ਨਾਗਰਾ ਹੈਗਾ।
ਜੀ ਵੀਰ ਜੀ।
ਤੇ ਉਰੇ ਆਪਾਂ 12 ਸਾਲ ਤੋਂ ਕੰਮ ਕਰ ਰਹੇ ਹਾਂ। ਟੋਟਲ ਆਪਾਂ ਨੂੰ 20 ਸਾਲ ਹੋ ਗਏ, ਪਹਿਲਾਂ ਪਿੰਡਾਂ 'ਚ ਕਰਦੇ ਤੇ ਕੰਮ। ਤੇ ਜਿੱਦੇ ਦੇ ਉਰੇ ਆਏ ਹਾਂ ਬਸ ਉਰੋਂ ਕੰਮ ਆਪਾਂ ਉਰੀ ਕਰ ਰਹੇ ਹੈਗੇ।
ਜੀ ਵੀਰ ਜੀ। ਜੀ ਵੀਰ ਜੀ।
ਤੇ ਜੇ ਅਫਸਰ ਕਲੋਨੀ 'ਚ ਉੱਧਰ, ਜੇ ਉਰੇ, ਬਸ ਇੱਥੇ ਹੀ ਚੱਲਦੇ ਰਹਿੰਦੇ ਜੀ।
ਜੀ ਵੀਰ ਜੀ।
ਹਾਂਜੀ।
8 ਸਾਲ ਵਾਂਗੂ ਤਾਂ ਵੀਰੇ ਆਪਾਂ ਨੂੰ ਹੋ ਗਏ ਮਿਲਦਿਆਂ ਨੂੰ।
ਹਾਂ ਵੀਰੇ, ਹਾਂ 8 ਸਾਲ ਤਾਂ ਆਪਾਂ ਨੂੰ ਹੋ ਗਏ ਜੀ ਬਾਈ।
ਹਾਂਜੀ ਜੀ ਜੀ।
ਹਾਂਜੀ।
ਬਾਕੀ ਵੀਰੇ ਡ੍ਰੀਮਲੈਂਡ ਕਲੋਨੀ ਦੇ ਵਿੱਚ ਕਿੰਨੀਆਂ ਕੁ ਕੋਠੀਆਂ ਬਣਾ ਚੁੱਕੇ ਹੋ ਹੁਣ ਤੱਕ?
ਉਰੇ ਤੱਕ ਵੀਰ ਜੀ ਆਪਾਂ ਨੇ ਪਾਤੀਆਂ ਹੁਣ 30 ਤੋਂ 35 ਕੋਠੀਆਂ ਪਾਤੀਆਂ ਆਪਾਂ ਨੇ।
ਠੀਕ ਹੈ ਜੀ।
ਹਾਂ।
ਸੁਖਚੈਨ ਵੀਰ ਜੀ, ਜਿਵੇਂ ਇੱਕ ਮਕਾਨ ਮਾਲਕ ਨੇ, ਮੰਨ ਲਓ ਮੈਂ ਮਕਾਨ ਮਾਲਕ ਹਾਂ, ਤੁਸੀਂ ਠੇਕੇਦਾਰ ਹੋ, ਤੇ ਇਹਨਾਂ ਦੇ ਵਿਚਾਲੇ ਐਗਰੀਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਦੱਸੋ ਜੀ ਆਪਣੇ ਦਰਸ਼ਕ ਵੀਰਾਂ ਨੂੰ, ਤਾਂ ਕਿ ਕਿਸੇ ਵੀਰ ਦਾ ਫਾਇਦਾ ਹੋ ਸਕੇ।
ਹਾਂਜੀ, ਠੀਕ ਹੈ ਜੀ। ਉਹ
ਵੀ ਬਾਅਦ ਚੋਂ ਰੌਲਾ ਰੱਪਾ ਬਹੁਤ ਪੈਂਦਾ, ਕਲੇਸ਼ ਹੋ ਜਾਂਦਾ ਕਈ ਕੰਮਾਂ ਤੇ ਹਨਾ, ਵੀ ਠੇਕੇਦਾਰ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਮਕਾਨ ਮਾਲਕ ਨੂੰ ਵੀ ਕੋਈ ਦਿੱਕਤ ਨਾ ਆਵੇ।
ਉਹਦਾ ਵੀਰ ਜੀ ਇਹ ਹੈ, ਜਦੋਂ ਆਪਾਂ ਅਗਲੇ ਨਾਲ ਗੱਲਬਾਤ ਕਰਦੇ ਹਾਂ ਤਾਂ ਨਿਉਆਂ ਤੋਂ ਸ਼ੁਰੂ ਕਰਦੇ ਹਾਂ ਆਪਾਂ ਕੰਮ।
ਹਾਂਜੀ ਹਾਂਜੀ।
ਨਿਉਆਂ ਤੋਂ ਆਪਾਂ ਨਿਉਆਂ ਅੱਡ ਕਰੋ ਜੇ, ਉਹ ਪਹਿਲਾਂ ਪੁੱਛੋ, ਮਾਲਕ ਪੁੱਛੇ ਠੇਕੇਦਾਰ ਨੂੰ ਵੀ ਕੰਮ ਕਿਵੇਂ ਕਰੇਗਾ ਤੂੰ।
ਠੀਕ ਹੈ ਜੀ। ਜੀ।
ਨਿਉਆਂ ਅੱਡ ਹੁੰਦੀਆਂ ਨੇ ਵੀਰ ਜੀ।
ਠੀਕ ਹੈ
ਨਿਉ DCP ਤੋਂ ਬਾਅਦ ਉੱਪਰ ਕੰਮ ਚੱਲਦਾ, ਸਰੀਆ ਅੱਡ ਹੁੰਦਾ ਜਿਹਦੇ ਵਿੱਚ ਜੇ ਰੇਟ ਦੇ ਦੂ ਅਗਲਾ ਤਾਂ ਵਿੱਚ ਹੋ ਜਾਂਦਾ ਸਰੀਆ, ਤੇ ਉੱਪਰ ਮਤਲਬ ਪਲਸਤਰ ਹੋ ਗਿਆ, ਸਾਈਡਾਂ ਹੋ ਗਈਆਂ, ਚਿਣਾਈ ਉੱਪਰ ਸਾਰਾ ਕੁਛ ਫਰਸ਼ ਲਾ ਕੇ ਉੱਪਰਲਾ ਇੱਟਾਂ ਵਾਲਾ ਉਹ ਵਿੱਚ ਆ ਗਿਆ ਸਾਰਾ ਕੁਛ।
ਜੀ। ਜੀ। ਠੀਕ ਹੈ। ਠੀਕ ਹੈ ਜੀ। ਜੀ। ਹਾਂਜੀ। ਜਿਵੇਂ ਮੰਨ ਲਓ ਹੁਣ ਤੁਸੀਂ ਨੀਹਾਂ ਦੀ ਗੱਲ ਕੀਤੀ ਹੈਗੀ, ਜਿਵੇਂ ਹੁਣ ਤੁਹਾਡਾ ਆਪਦਾ ਇੱਕ ਰੇਟ ਆ, ਤੁਸੀਂ ਜੋ ਵੀ ਤੁਸੀਂ ਜਿੰਨੇ ਰੁਪਏ ਫੁੱਟ ਤੇ ਕੰਮ ਕਰਦੇ ਹੋਗੇ, ਉਹ ਨੀਹਾਂ ਦਾ ਵਿੱਚ ਆ ਜਾਂਦਾ ਗਾ ਕਿ ਉਹ ਤੋਂ ਲਹਿਦਾ ਲੈਂਦੇ ਆਪਾਂ?
ਹੂੰ ਹੂੰ ਨੀਹਾਂ ਲਹਿਦਾ ਹੁੰਦੇ ਨੇ ਵੀਰੇ।
ਅੱਛਾ ਜੀ, ਉਹਦਾ ਕਿੰਨਾ ਕੀ ਰੇਟ ਚੱਲਦਾ ਵੈਸੇ ਜੇ ਆਪਾਂ ਗੱਲ ਕਰੀਏ?
ਉਹ ਵੀਰ ਜੀ ਚੱਲਦਾ ਹੈ, ਚੱਲ ਰਿਹਾ ਹੈਗਾ 7 ਰੁਪਏ ਜਿਹੜਾ ਸਹੀ ਰੇਟ ਹੈਗਾ। 7 ਤੋਂ ਕੋਈ 5 ਕਰ ਲੈਂਦਾ, ਕੋਈ 6 ਕਰ ਲੈਂਦਾ, ਉਹ ਜਿਵੇਂ ਵੀ ਅਗਲੇ ਨੂੰ ਪੁੱਗਦਾ ਉਵੇਂ ਸਕੁਅਰ ਫੁੱਟ ਤੇ ਪਲਾਟ ਮਿਣਿਆ ਜਾਂਦਾ ਵੀਰ ਜੀ।
ਠੀਕ ਹੈ। ਉਹ ਸਕੁਅਰ ਫੁੱਟ ਦੇ ਵਿੱਚ ਹੁੰਦਾ ਜੀ? ਅੱਛਾ ਜੀ।
ਹਾਂ, ਜਿਵੇਂ ਆਪਾਂ ਨੇ ਇਹ ਕੋਠੀ ਬਣਾਈ ਹੈਗੀ, ਇਹਦੇ ਆਪਾਂ ਨੀਹਾਂ ਅੱਡ ਕਰੀਆਂ ਤੀਆਂ ਤੇ ਇਹਦੇ ਆਪਾਂ ਪਲਾਟ ਮਿਣਿਆ ਸੀਗਾ।
ਹਾਂਜੀ। ਠੀਕ ਹੈ ਜੀ।
ਪਲਾਟ ਮਿਣਿਆ ਤੀ, ਪਲਾਟ ਤੋਂ ਹੀ ਆਪਾਂ ਨੇ ਦੁਬਾਰਾ ਤਾਹਾਂ ਕੰਮ ਸ਼ੁਰੂ ਕਰਿਆ ਹੈ।
ਜੀ।
ਜਿਹੜਾ ਮਾਡਰਨ ਹੁੰਦੀ ਹੈ ਕੋਠੀ ਉਹਦਾ ਰੇਟ ਅੱਡ ਹੁੰਦਾ, ਜਿਹੜਾ ਕਲਾਸੀਕਲ ਹੁੰਦੀ ਹੈ ਉਹਦਾ ਰੇਟ ਅੱਡ ਹੁੰਦਾ ਹੈਗਾ।
ਜੀ। ਜੀ ਜੀ ਜੀ।
ਆਪਾਂ ਨੇ ਕਲਾਸੀਕਲ ਬਣਾਈ ਹੈਗੀ, ਇਹਦਾ ਰੇਟ ਅੱਡ ਹੈਗਾ, ਮਾਡਰਨ ਦਾ ਅੱਡ ਹੈਗਾ ਵੀਰੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰੇ। ਤੇ ਵੀਰ ਜੀ ਜਿਵੇਂ ਹੁਣ ਆਲੇ ਦਾਲੇ ਜੋ ਵੀ ਤੁਸੀਂ ਮੋਲਡਿੰਗਾਂ ਬਣਾਈਆਂ ਨੇ, ਇਹਦਾ ਜਾਣੀ ਕਿ ਵੱਖ ਠੇਕੇਦਾਰ ਪੈਸੇ ਲੈਂਦੇ ਆਗੇ?
ਹਾਂਜੀ, ਵੱਖਰਾ ਹੋਊਗਾ ਜੀ, ਫੇਰ ਇਹ ਪੜਤਾ ਪਊਗਾ, ਨਹੀਂ ਠੇਕੇਦਾਰ ਨੂੰ ਕੁਝ ਨਹੀਂ ਮਿਲਣਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਤਾਂ ਹੀ ਗੱਲ ਉਹ ਰੌਲੇ ਪੈਂਦੇ ਨੇ ਵੀਰੇ ਵੀ ਹਾਂ ਮੈਨੂੰ ਕੁਝ ਬਚਿਆ ਨਹੀਂ, ਜੇ ਮੇਰਾ ਰੇਟ ਇਹ ਤੀ, ਜੇ ਉਹ ਤੀ।
ਹਾਂਜੀ। ਜੀ।
ਇਹ ਪਹਿਲਾਂ ਸਾਰੀਆਂ ਗੱਲਾਂ ਤੈਅ ਕਰਕੇ ਹੀ ਆਪਾਂ ਚੱਲੋ, ਮਾਲਕ ਵੀ ਖੁਸ਼।
ਠੀਕ ਹੈ ਜੀ।
ਹੁਣ ਜਿੰਨੀਆਂ ਆਪਾਂ ਨੇ ਡ੍ਰੀਮਲੈਂਡ 'ਚ ਕੋਠੀਆਂ ਬਣਾਈਆਂ ਨੇ ਵੀਰ ਜੀ, ਅੱਜ ਤੱਕ ਆਪਣਾ ਕਿਸੇ ਨਾਲ ਵੀ ਕੋਈ ਰੌਲਾ, ਕੋਈ ਝਗੜਾ ਕਿਸੇ ਤਰ੍ਹਾਂ ਨਾਲ ਨਹੀਂ।
ਹਾਂਜੀ।
ਹਰ ਇੱਕ ਬੰਦਾ ਆਪਾਂ ਨੂੰ ਹੱਸ ਕੇ ਬੁਲਾਉਂਦਾ, ਹਰ ਇੱਕ ਬੰਦਾ ਆਪਣੀ ਇੱਜ਼ਤ ਕਰਦਾ ਉਰੇ ਵਧੀਆ।
ਜੀ। ਜੀ।
ਮਤਲਬ ਕਿ ਉਰੇ ਵੀਰ ਜੀ ਆਪਾਂ ਨੂੰ ਮਤਲਬ ਨਿਆਮ ਤੱਕ ਸੰਪਾਂ ਤੱਕ ਪਈਆਂ ਹੋਈਆਂ ਨੇਗੀਆਂ।
ਜੀ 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 ਜੀ।
ਠੀਕ ਹੈ ਜੀ।
ਜੀ ਵੀਰ ਜੀ, ਸਾਨੂੰ ਪਤਾ ਵੀ ਆਲੇ ਦਾਲੇ ਤੁਹਾਡਾ ਚੰਗੀ ਇਮਾਨਦਾਰੀ ਦਾ, ਚੰਗੇ ਕੰਮ ਦਾ ਕਾਫੀ।
ਹਾਂ ਹਾਂ, ਨਹੀਂ ਠੇਕੇਦਾਰ ਤੇ ਮਾਲਕ ਐਂਡ ਤੇ ਆ ਕੇ ਗੁੱਸੇ ਹੁੰਦਾ, ਆਪਾਂ ਨੂੰ ਐਂਡ ਤੇ ਕੋਈ ਸ਼ਗਨ ਵੱਲੋਂ ਸਾਂਪ ਵੀ ਪਾਈ ਪਾਉਂਦਾ, ਕੋਈ 2100, ਕੋਈ ਮਤਲਬ 5100 ਸ਼ਗਨ ਦੇ ਕੇ ਤੋਰਦਾ ਆਪਾਂ ਨੂੰ।
ਜੀ ਜੀ, ਜਿਹੜਾ ਬੰਦਾ ਖੁਸ਼ ਹੁੰਦਾ ਤੁਹਾਡੇ ਕੰਮ ਤੋਂ, ਜਿਹਦੀ ਰੂਹ ਖੁਸ਼ ਹੋ ਜਾਂਦੀ ਵੀ ਯਾਰ ਬੰਦੇ ਨੇ ਬਾਕੀ ਆਪਣਾ ਮਟੀਰੀਅਲ ਵਾਈਜ਼ ਵੀ ਫਾਇਦਾ ਕੀਤਾਗਾ, ਕੰਮ ਵੀ ਬਹੁਤ ਸੋਹਣਾ ਕਰਕੇ ਦਿੱਤਾਗਾ, ਫਿਰ ਅਗਲਾ ਤਾਂ ਹੀ ਕਰਦਾਗਾ।
ਹਾਂ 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 ਹਾਂਜੀ ਵੀਰ ਜੀ,
ਨਹੀਂ ਤਾਂ ਫਿਰ ਬਾਈ ਬਹੁਤ ਬਾਅਦ ਚ ਦਿੱਕਤ ਆਉਂਦੀ ਆ, ਰੌਲੇ ਰੱਪੇ ਹੁੰਦੇ ਆ, ਕਲੇਸ਼, ਲੜਾਈਆਂ ਹਨਾ, ਪੇਮੈਂਟਾਂ ਫਸ ਜਾਂਦੀਆਂ ਨੇ।
ਹਾਂ ਹਾਂਜੀ ਹਾਂ, ਪੇਮੈਂਟਾਂ ਫਸਦੀਆਂ ਵੀਰੇ।
ਜੀ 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 ਜੀ।
ਹਾਂ
ਤੇ ਵੀਰ ਜੀ ਹੁਣ ਗੱਲ ਕਰੀਏ ਜਿਹੜਾ ਇੱਕ ਠੇਕੇਦਾਰ ਦਾ ਪੇਮੈਂਟ ਦਾ ਹਿਸਾਬ ਹੁੰਦਾਗਾ ਮਕਾਨ ਮਾਲਕ ਦੇ ਨਾਲ, ਉਹ ਐਗਰੀਮੈਂਟ 'ਚ ਕਿਵੇਂ ਦਾ ਹੁੰਦਾਗਾ ਵੀ ਕਿਵੇਂ ਕਿਵੇਂ ਠੇਕੇਦਾਰ ਪੇਮੈਂਟ ਲੈਂਦਾਗਾ, ਹਫਤੇ ਮਗਰੋਂ ਲੈਂਦਾ, 10 ਦਿਨਾਂ ਮਗਰੋਂ ਲੈਂਦਾ, ਕੀ ਸਿਸਟਮ ਹੁੰਦਾ ਉਹ ਦੱਸੋ ਜੀ।
ਹਾਂਜੀ ਹਾਂਜੀ। ਉਹ ਵੀਰ ਜੀ ਜਿਵੇਂ ਆਪਾਂ ਨੇ ਨਿਵਾਂ ਭਰਤੀਆਂ, ਨਿਵਾਂ ਭਰ ਕੇ ਉਹਦੀ ਪੇਮੈਂਟ ਲੈਂਦੇ ਹਾਂ ਅਸੀਂ ਤਾਂ, ਨਿਵਾਂ ਭਰ ਕੇ ਤੇ ਜਿੰਨੀ ਪੇਮੈਂਟ ਬਣਦੀ ਆ ਉਹਦੀ ਉਹਦੀ ਲੈ ਕੇ ਤਾਂ ਫਿਰ ਕੰਮ ਸ਼ੁਰੂ ਕਰਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਜਦੋਂ ਡੋਰ ਲੈਂਟਰ ਲੱਗ ਜਾਂਦੇ ਨੇ ਵੀਰ ਜੀ, ਡੋਰ ਲੈਂਟਰਾਂ ਤੇ ਪੇਮੈਂਟ ਫੜਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਉਹ 10 ਦਿਨਾਂ 'ਚ, ਮਹੀਨੇ 'ਚ, ਜਦੋਂ ਵੀ ਲੱਗਦਾ ਉਦੋਂ।
ਹੂੰ
ਉਦੋਂ ਬਾਅਦ ਜਦੋਂ ਲੈਂਟਰ ਪੈ ਜਾਂਦਾ ਜੀ, ਉਦੋਂ ਵੀ ਪੇਮੈਂਟ ਉਦੋਂ ਫੜਦੇ ਆਂਗੇ।
ਹੂੰ। ਠੀਕ ਹੈ ਜੀ।
ਤੇ ਉਦੋਂ ਬਾਅਦ ਜਦੋਂ ਪਲਸਤਰ ਹੋ ਜਾਂਦਾ, ਅੱਧੀ ਪੇਮੈਂਟ ਰਹੀ ਬਾਕੀ ਰਹਿੰਦੀ, ਅੱਧੀ ਪੇਮੈਂਟ ਉਦੋਂ ਫੜਦੇ ਹਾਂ। ਜਦੋਂ ਪਲਸਤਰ ਨਿਬੜ ਜਾਂਦਾ, ਬਾਕੀ ਪੇਮੈਂਟ ਉਦੋਂ ਫੜਦੇ ਹਾਂ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂ,
ਇਹ ਜਾਣੀ ਕਿ ਮਕਾਨ ਮਾਲਕ ਤੇ ਠੇਕੇਦਾਰ ਦੇ ਵਿੱਚੋਂ ਸਾਰੀਆਂ ਗੱਲਾਂ ਨਾਲ ਦੋ ਬੰਦੇ ਬਿਠਾ ਕੇ ਲਿਖਣੀਆਂ ਜ਼ਰੂਰੀ ਨੇ ਜੀ।
ਲਿਖਣੀ ਆ ਜੀ, ਲਿਖਣੀਆਂ ਜ਼ਰੂਰੀ ਬਣਦੀਆਂ ਨੇ।
ਜ਼ਰੂਰੀ ਨੇ।
ਉਹ ਮਾਲਕ ਨੂੰ ਵੀ ਪਤਾ ਲੱਗਦਾ ਰਹਿੰਦਾ ਵੀਰ ਜੀ ਵੀ ਆਪਾਂ ਨੇ ਪੇਮੈਂਟ ਹੁਣ ਦੇਣੀ ਹੈ, ਤੇ ਠੇਕੇਦਾਰ ਨੂੰ ਪਤਾ ਲੱਗਦਾ ਵੀ ਹਾਂ ਮੈਂ ਆਹ ਟਾਈਮ ਦੇ ਵਿੱਚ ਪੇਮੈਂਟ ਲੈਣੀ ਹੈ।
ਹਾਂਜੀ। ਹੂੰ ਹੂੰ ਹੂੰ। ਹਾਂ।
ਨਹੀਂ ਬੰਦਾ ਮਾਲਕ ਨੂੰ ਪਹਿਲੀ ਸੋਚ ਹੋ ਜਾਂਦੀ ਇਹ ਪੇਮੈਂਟ ਮੰਗੂ ਠੇਕੇਦਾਰ ਤਾਂ ਪੇਮੈਂਟ ਦੋ, ਲੈਂਟਰ ਪੈਣਾ ਹੈਗਾ ਤੇ ਲੈਂਟਰ ਪੈਣ ਤੇ ਪੇਮੈਂਟ ਵੀ ਮਾਲਕ ਨੂੰ ਵੀ ਪਤਾ ਹੁੰਦਾ, ਠੇਕੇਦਾਰ ਨੂੰ ਵੀ ਪਤਾ ਵੀ ਪੇਮੈਂਟ ਮਿਲਣੀ ਆਪਾਂ ਨੂੰ, ਤੇ ਉਹ ਪਹਿਲਾਂ ਹੀ ਤੈਅ ਕਰਕੇ ਰੱਖਦਾ।
ਹਾਂਜੀ ਹਾਂਜੀ। ਜੀ ਜੀ। ਹੂੰ ਹੂੰ ਹੂੰ। ਜੀ ਜੀ।
ਤਾਂ ਮੇਨ ਐਂਟਰੀ ਦਿਖਾਉਂਦੇ ਆ, ਡਿਜ਼ਾਈਨ ਕਰੀ ਹੋਈ ਦੇਖੋ ਆਪਣੀ, ਹੱਥੀਂ ਡਿਜ਼ਾਈਨ ਕਰੀ ਹੋਈ, ਇਹ 'ਚ ਕੋਈ ਗਰਨੇਟ ਵਗੈਰਾ ਕੁਝ ਨਹੀਂ ਹੈਗਾ।
ਜੀ ਵੀਰੇ। ਜੀ ਵੀਰੇ। ਅੱਛਾ ਵੀਰੇ।
ਹਾਂ, ਇਹਦੀਆਂ ਆਹ ਚੀਜ਼ ਚੈੱਕ ਕਰੋ, ਗਰਨੇਟ 'ਚ ਨਿਕਲਦੀਆਂ ਨੇ ਇਹ ਚੀਜ਼ਾਂ ਦੇਖੋ।
ਜੀ ਵੀਰੇ। ਹਾਂਜੀ।
ਆਪਾਂ ਨੇ ਇਹ ਫਰਮਾ ਤਿਆਰ ਕਰਕੇ ਉਹਦੇ ਵਿੱਚ ਕਰਿਆ, ਕੋਈ ਗਜ ਨਾਲ ਨਹੀਂ ਕਰਿਆ, ਕਾਸ਼ ਨਾਲ ਨਹੀਂ, ਫਰਮਾ ਤਿਆਰ ਕਰਕੇ ਉਹਦੇ ਨਾਲ ਕਰਿਆ।
ਜੀ।
ਆਹ ਮੋਲਡਿੰਗ ਆ ਉੱਪਰ ਸਾਰੀਆਂ।
ਅੱਛਾ ਜੀ।
ਇਹ ਮੇਨ ਐਂਟਰੀ ਹੈ ਵੀਰੇ ਆਪਣੀ ਤੇ ਛੋਟੇ ਗੇਟ ਦੀ।
ਇਹ ਸੁਖਚੈਨ ਵੀਰੇ, ਇਹ ਵੀ ਸਾਰਾ ਤੁਹਾਡਾ ਆਪਦੇ ਹੱਥੀਂ ਮਤਲਬ ਕੀਤਾ ਸਾਰਾ?
ਹੱਥੀਂ ਹੱਥੀਂ ਵੀਰੇ, ਆਪਣਾ ਛੋਟਾ ਭਾਈ ਹੈ, ਉਹ ਮਤਲਬ ਕਿ ਹੱਥੀਂ ਉਹ ਕਰਦਾ, ਤੇ ਨਾਲ ਮੈਂ ਜਿੰਨਾ ਕੁ ਟਾਈਮ ਮੈਨੂੰ ਮਿਲਦਾ, ਹਾਂ ਜਿੰਨਾ ਕੁ ਮੈਨੂੰ ਟਾਈਮ ਮਿਲਦਾ ਮੈਂ ਕਰਦਾ, ਬਾਕੀ ਨਹੀਂ ਛੋਟਾ ਭਾਈ ਆਪਣਾ ਪਰਮਾਨੈਂਟ ਹੈ ਮਤਲਬ ਕਿ।
ਅੱਛਾ ਜੀ। ਜੀ ਜੀ। ਸਹਿਯੋਗ ਰਲ ਮਿਲ ਕੇ ਕਰਦੇ ਹੋ? ਚਲੋ ਜੀ। ਜੀ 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 ਜੀ। ਜਿਵੇਂ ਵੀਰੇ ਬਾਉਂਡਰੀ ਵਾਲ ਤੇ ਆਹ ਗੋਲੇ ਵਗੈਰਾ ਜਾ ਰਹੇ ਨੇ, ਕੰਮ ਦੀ ਸਫਾਈ ਬਹੁਤ ਆ ਵੀਰੇ।
ਇਹ ਵੀਰੇ ਸਾਰੀ ਆਪਾਂ ਨੇ ਫਰਮੇ ਨਾਲ ਹੀ ਤਿਆਰ ਕਰਿਆ ਹੈਗਾ।
ਜੀ ਵੀਰੇ।
ਹਾਂ, ਤੇ ਫਰਮੇ ਨਾਲ ਹੀ ਤਿਆਰ ਕਰਕੇ ਆਪਾਂ ਨੇ ਸਾਰਾ ਮੂਹਰੋਂ ਡਿਜ਼ਾਈਨ ਆਪਾਂ ਨੇ ਤਿਆਰ ਕਰਾਇਆ।
ਜੀ ਵੀਰੇ।
ਬਾਕੀ ਐ ਹੁੰਦਾਗਾ ਵੀਰੇ, ਇਦਾਂ ਦੇ ਪ੍ਰੋਜੈਕਟਾਂ ਨੂੰ ਸਮਾਂ ਲੱਗਦਾਗਾ ਵੀ ਠੇਕੇਦਾਰ ਨੂੰ ਥੋੜਾ ਸਮਾਂ ਮਿਲਣਾ ਚਾਹੀਦਾਗਾ।
ਬਸ ਵੀਰੇ, ਮੈਂ ਤਾਂ ਜਿਹੜੇ ਬਣਵਾਉਣ ਵਾਲੇ ਨੇ ਬਸ ਉਹਨਾਂ ਨੂੰ ਇੱਕੇ ਗੱਲ ਕਰਨਾ ਚਾਹੁੰਦਾ ਉਹਨਾਂ ਨਾਲ ਵੀ ਉਹ ਠੇਕੇਦਾਰ ਦੀ ਕਦੇ ਵੀ ਇਹ ਨਾ ਦੇਖੋ ਵੀ ਉਹ ਲੇਬਰ ਕੀ ਮੰਗ ਰਿਹਾ, ਉਹਦੀ ਕੰਮ ਦੇਖੋ ਵੀ ਉਹਦਾ ਕੰਮ ਸਹੀ ਹੈ।
ਜੀ। ਹੂੰ ਹੂੰ
ਕੰਮ ਦੇ ਜਿਹੜਾ ਬੰਦੇ 'ਚ ਕੁਆਲਿਟੀ ਆ, ਉਹ ਰੇਟ ਵੀ ਲਊਗਾ ਵੀਰੇ, ਉਹ ਕੁਆਲਿਟੀ ਵੀ ਦੇਊਗਾ ਤੇ ਤੁਹਾਡੀ ਬਚਤ ਵੀ ਕਰੂਗਾ।
ਹੂੰ ਹੂੰ ਜੀ ਜੀ।
ਜਦੋਂ ਆਪਾਂ ਠੇਕੇਦਾਰ ਦਾ ਪੰਜਾਬੀ 'ਚ ਕਹਿ ਦਈਏ ਗਲੇ ਦੱਬੀ ਜਾਈਏ, ਤਾਂ ਉਹਨੇ ਆਪਦਾ ਤਾਂ ਦਿਹਾੜੀ ਪਾਉਣੀ ਓ ਪਾਉਣੀ ਹੈ, ਤੇ ਉਹ ਜਿਵੇਂ ਮਰਜ਼ੀ ਕੰਮ ਕਰੇ, ਉਹਨੇ ਦਿਹਾੜੀ ਹਾਂ ਪਾਲ ਲੈਣੇ ਨੇ ਵੀਰੇ।
ਹੂੰ ਹੂੰ ਜੀ ਵੀਰੇ। ਹਰੇਕ ਬੰਦੇ ਨੇ ਯਾਰ ਆਪਦੇ ਜਵਾਕ ਪਾਲਣੇ ਆ ਬਾਈ, ਹਨਾ? ਬਿਲਕੁਲ ਜੀ।
ਜੇ ਉਹਨੂੰ ਰੇਟ ਮਿਲ ਗਿਆ ਵੀਰੇ ਤਾਂ ਸ਼ੌਂਕ ਨਾਲ ਕੰਮ ਕਰੂਗਾ।
ਜੀ ਜੀ
ਹੁਣ ਜਿਵੇਂ ਅਸੀਂ ਐ ਉਰੇ ਸਾਨੂੰ 12 ਸਾਲ ਹੋ ਗਏ ਵੀਰੇ, ਤੇ ਨਹੀਂ ਅਗਲਾ ਇੱਕ ਦੋ ਕੋਠੀਆਂ ਪਾ ਕੇ ਦੁਬਾਰੇ ਕੰਮ ਨਹੀਂ ਮਿਲਦਾ।
ਜੀ, ਬਿਲਕੁਲ ਬਾਈ।
ਤੇ ਸਾਨੂੰ ਹਰੇਕ ਉਰੋਂ ਬੰਦਾ ਇਹ ਕਹਿੰਦਾ, ਜੇ ਅਸੀਂ ਕਈ ਵਾਰ ਇੱਕ ਦੋ ਦਿਨ ਨਾ ਦਿਖੀਏ ਤਾਂ ਅਗਲਾ ਫੋਨ ਕਰ ਦਿੰਦਾ, ਸੁਖਚੈਨ ਕਿੱਧਰ ਵਗ ਗਿਆ, ਇਧਰੇ ਹੋਰ ਵਗ ਗਿਆ।
ਅੱਛਾ, ਠੀਕ ਹੈ।
ਤੇ
ਤੇ ਵੀਰ ਜੀ, ਇਹ ਕੁੱਲ ਜਿਹੜਾ ਪਲਾਟ ਹੈਗਾ ਜੀ, ਇਹ ਵੀਰ ਜੀ ਇਹ ਕਿੰਨੇ ਗਜ ਦਾ ਜੀ ਆਪਣਾ?
ਇਹ 500 ਗੱਜ ਹੈ ਜੀ।
500 ਗਜ ਦੇ ਵਿੱਚ ਆ।
ਹਾਂਜੀ,
ਤੇ ਵੀਰ ਜੀ, ਇਹ ਕੋਠੀ ਕਿੰਨੇ ਸਕੁਅਰ ਫੀਟ ਦੇ ਵਿੱਚ ਬਣੀ ਹੋਈ ਹੈ ਜੀ?
ਇਹ 5000 ਦੇ ਕਰੀਬ ਬਣੀ ਹੋਈ ਹੈ ਜੀ ਵੀਰੇ ਜੀ।
ਠੀਕ ਹੈ ਜੀ। ਤੇ ਸੁਖਚੈਨ ਵੀਰੇ, ਜਿਵੇਂ ਹੁਣ ਤੁਹਾਡੇ ਤੋਂ ਆਹ ਵੀਡੀਓ ਦੇਖਣ ਤੋਂ ਬਾਅਦ ਕਿਸੇ ਮੇਰੇ ਭਰਾ ਨੇ ਕੰਮ ਕਰਾਉਣਾ ਹੋਵੇ, ਠੀਕ ਹੈ ਜੀ, ਤੁਸੀਂ ਕਿਹੜੇ ਏਰੀਏ 'ਚ ਕੰਮ ਕਰਦੇ ਹੋ, ਉਹਦੇ ਬਾਰੇ ਡਿਟੇਲ ਦੱਸ ਦਿਓ ਜੀ।
ਠੀਕ ਹੈ ਜੀ। ਆਪਾਂ ਵੀਰ ਜੀ ਜ਼ਿਆਦਾਤਰ ਤਾਂ ਸੰਗਰੂਰ 'ਚ ਕੰਮ ਕਰਦੇ ਆਂਗੇ, ਜ਼ਿਆਦਾਤਰ ਤਾਂ ਆਪਾਂ ਕਲੋਨੀ 'ਚ, ਡ੍ਰੀਮਲੈਂਡ 'ਚ ਸੀਐਮ ਸਾਹਿਬ ਬੈਠੇ ਨੇ, ਇੱਥੇ ਹੀ ਕੰਮ ਕਰਦੇ ਆ ਜ਼ਿਆਦਾਤਰ ਤਾਂ।
ਠੀਕ ਹੈ ਜੀ। ਹਾਂਜੀ ਹਾਂਜੀ ਜੀ ਜੀ ਜੀ। ਤੇ ਦੂਜਾ ਵੀਰੇ, ਇਸ ਤੋਂ ਬਾਅਦ ਆਪਾਂ ਠੇਕੇ ਤੇ ਹੀ ਕੰਮ ਕਰਦੇ ਹਾਂ ਜਾਂ ਦਿਹਾੜੀ ਤੇ ਵੀ ਕਰਦੇ ਹਾਂ ਜੀ?
ਤੇ ਆਪਾਂ ਠੇਕੇ ਤੇ ਹੀ ਕਰਦੇ ਆ ਵੀਰ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ।
ਦਿਹਾੜੀ ਦੇ ਉੱਤੇ ਨਾ ਕਰਨ ਦਾ ਵੀ ਕਾਰਨ ਕੋਈ ਖਾਸ?
ਖਾਸ ਕਾਰਨ ਇਹ ਹੈ ਵੀਰ ਜੀ, ਦਿਹਾੜੀ ਤੇ ਟਾਈਮ ਅਗਲਾ ਨੂੰ ਐ ਹੋ ਜਾਂਦਾ ਵੀ ਟਾਈਮ ਇਹਨੇ ਵੱਧ ਲਾਤਾ, ਇਹਨੇ ਘੱਟ ਲਾਤਾ, ਉਹ ਫਿਰ ਸਹੀ ਜਿਹੀ ਨਹੀਂ ਨਿਭਦੀ ਗੱਲ।
ਹਾਂਜੀ ਹਾਂਜੀ ਹਾਂਜੀ।
ਜਦੋਂ ਠੇਕਾ ਨਿਬੜ ਜਾਂਦਾ ਹੈਗਾ ਤਾਂ ਉਹ ਟਾਈਮ ਘੱਟ ਲੱਗੇ ਵੱਧ ਲੱਗੇ।
ਹੂੰ ਹੂੰ ਹੂੰ।
ਹੁਣ ਮੇਰੇ ਲਈ ਪੱਕੀ ਪਰਮਾਨੈਂਟ ਲੇਬਰ ਹੈਗੀ, ਲੇਬਰ ਵੀ ਮੇਰੇ ਲਈ ਪੰਜਾਬੀ ਹੈ ਸਾਰੀ, ਨਹੀਂ ਭਈਏ ਹੁੰਦੇ ਨੇਗੇ, ਮਤਲਬ ਕਿ ਉਹ ਘੱਟ ਲੇਬਰ ਤੇ ਹੁੰਦੇ ਨੇ, ਜਿਵੇਂ ਵੀ ਹੁੰਦੇ ਨੇ।
ਠੀਕ ਹੈ ਜੀ। ਹਾਂਜੀ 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 ਜੀ ਜੀ।
ਤੇ ਆਪਣੇ ਲਵੇ ਪੰਜਾਬੀ ਲੇਬਰ ਹੈ, ਪੰਜਾਬੀ ਮਿਸਤਰੀ ਨੇ, ਪੰਜਾਬੀ ਲੇਬਰ ਵਾਲੇ ਨੇ ਆਪਣੇ ਲਵੇ।
ਠੀਕ ਹੈ ਜੀ।
ਤੇ ਪੰਜਾਬੀ ਦਾ ਸਾਨੂੰ ਐਵੇਂ ਪਤਾ ਹੀ ਹੈ ਵੀ ਨਾ ਤਾਂ ਘੱਟ ਕੰਮ ਰੇਟ ਵਿੱਚ ਕਰਨ ਤੇ ਪੈਸੇ ਵੀ ਨਹੀਂ ਘੱਟ ਲੈਂਦੇ, ਭਈਆ ਤਾਂ ਚਲੋ ਹੋ ਜਾਂਦਾ।
ਹਾਂਜੀ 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 ਹਾਂਜੀ। ਤੇ ਸੁਖਚੈਨ ਵੀਰੇ, ਇੱਕ ਚੀਜ਼ ਹੋਰ ਵਿੱਚ ਕੀ ਹੁੰਦਾ, ਜਿਵੇਂ ਹੁਣ ਤੁਸੀਂ ਠੇਕੇਦਾਰੀ ਕਰਦੇ ਹੋ ਜਾਂ ਅਸੀਂ ਕੋਈ ਕੰਮ ਕਰਦੇ ਹਾਂ, ਉਹਦੇ ਚ ਕੀ ਹੁੰਦਾ ਕਿ ਵੀ ਮੇਨ ਜਿਹੜਾ ਠੇਕੇਦਾਰ ਹੁੰਦਾ ਕਿ ਦੋ ਬੰਦਿਆਂ ਨੂੰ ਲਾ ਕੇ ਆਪ ਕਿਸੇ ਹੋਰ ਕੰਮ ਤੇ ਕਰੀ ਜਾਂਦੇ ਹੁੰਦੇ ਆ, ਕੋਈ ਵੱਡਾ ਪ੍ਰੋਜੈਕਟ ਕਰੀ ਜਾਂਦੇ।
ਠੀਕ ਹੈ ਜੀ। ਹਾਂਜੀ
ਹੁਣ ਜਿਵੇਂ ਤੁਸੀਂ ਦੋ ਭਰਾ ਹੋਵੋਗੇ ਤੇ ਤੁਹਾਡਾ ਕਿਵੇਂ ਦਾ ਰਹਿੰਦਾ ਸਿਸਟਮ, ਤੁਸੀਂ ਕਿਵੇਂ ਚੀਜ਼ਾਂ ਨੂੰ ਹੈਂਡਲ ਕਰਦੇ ਹੋ?
ਹਾਂਜੀ ਹਾਂ। ਹੈਂਡਲ ਵੀਰ ਜੀ, ਇਹ ਮੇਰਾ ਭਰਾ ਹੈਗਾ, ਮੇਰੇ ਨਾਲ ਉਦੋਂ ਤੋਂ ਹੀ ਮੇਰੇ ਨਾਲ ਹੈ।
ਠੀਕ ਹੈ ਜੀ।
ਤੇ ਇਹ ਉਰੇ ਜਿਵੇਂ ਕਲੋਨੀ ਦਾ ਆ ਗਿਆ ਕੰਮ, ਅਸੀਂ ਦੋਵੇਂ ਭਾਈ ਪੂਰਾ ਮਤਲਬ ਕਿ ਪੂਰੇ ਧਿਆਨ ਨਾਲ ਜਿਹੜਾ ਵੀ ਕੰਮ ਆ ਗਿਆ ਅਸੀਂ ਪੂਰੇ ਧਿਆਨ ਨਾਲ ਕਰਦੇ ਹਾਂ ਉਹਨੂੰ ਪੂਰੀ।
ਹਾਂਜੀ। ਜਾਣੀ ਕਿ ਹੈਂਡਲ ਮੋਢੀ ਹੋ ਕੇ ਵੀ ਤੁਸੀਂ ਉਹ ਚੱਲਦੇ ਹੋ ਕੰਮ 'ਚ, ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਹੋਰ ਬੰਦੇ ਨੂੰ ਉੱਥੇ ਲਾ ਦੋਗੇ, ਵੀ ਆਪ ਹੀ ਲੱਗੋਗੇ ਕੰਮ ਦੇ ਵਿੱਚ।
ਹਾਂ, ਅਸੀਂ ਉਹਨਾਂ ਕੰਮ ਹੀ ਨਹੀਂ, ਅਸੀਂ ਕੰਮ ਹੀ ਨਹੀਂ ਫਾਲਤੂ ਫੜਦੇ ਵੀਰੇ।
ਹੂੰ
ਜਿੰਨਾ ਕੁ ਸਾਡਾ ਅਸੀਂ ਦੋਵੇਂ ਭਾਈ ਸਾਂਭ ਲਾਂਗੇ ਕੰਮ, ਉਹਨਾਂ ਕੇ ਕੰਮ ਫੜਦੇ ਹਾਂ ਅਸੀਂ, ਫਾਲਤੂ ਕੰਮ ਨਹੀਂ ਫੜਦੇ।
ਜੀ। ਠੀਕ ਹੈ ਵੀਰ ਜੀ।
ਹਾਂ
ਜੀ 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 ਜੀ। ਬਹੁਤ ਵਧੀਆ ਗੱਲ ਆ ਵੀਰੇ, ਨਹੀਂ ਤਾਂ ਫਿਰ ਬਾਅਦ ਚੋਂ ਐ ਹੋ ਜਾਂਦਾਗਾ ਵੀ ਮਾਲਕ ਨੂੰ ਵੀ ਪਰੇਸ਼ਾਨੀ ਰਹਿੰਦੀ ਹੈਗੀ, ਇੱਕ ਮਨ ਦੇ ਵਿੱਚ ਡਰ ਜਿਹਾ ਰਹਿੰਦਾ ਹੁੰਦਾਗਾ ਵੀ ਯਾਰ ਮੇਨ ਠੇਕੇਦਾਰ ਤਾਂ ਆਇਆ ਨਹੀਂ ਹੈਗਾ, ਇਹ ਬੰਦਾ ਪਤਾ ਨਹੀਂ ਕਿੱਦਾਂ ਦਾ ਹੋਊਗਾ।
ਹਾਂ।
ਜੀ ਜੀ। ਤੇ
ਜਿਵੇਂ ਦੀਪ ਭਾਈ ਤੈਨੂੰ ਇੱਕ ਚੀਜ਼ ਹੋਰ ਦਿਖਾਉਣਾ ਹੈ, ਆ ਜਾਓ।
ਹਾਂਜੀ ਜੀ।
ਆਹ ਕੋਰ ਹੈ ਜਿਹੜੀ 20 ਫੁੱਟ ਤੱਕ ਲਾਈ ਹੋਈ ਹੈ ਆਪਾਂ ਨੇ ਬਿਨਾਂ ਗੱਜ ਤੋਂ,
ਜੀ ਵੀਰੇ। ਠੀਕ ਹੈ ਜੀ।
ਫਰਮੇ ਨਾਲ ਕਰੀ ਹੋਈ ਹੈ। ਆਪਣਾ ਛੋਟਾ ਭਾਈ ਹੈ, ਪੂਰੀ ਜਿੰਨੀ ਵੀ ਮੋਲਡਿੰਗ ਜੋ ਕੁਝ ਵੀ ਹੈ ਇਹਨੇ ਆਪ ਹੱਥੀਂ ਤਿਆਰ ਕਰੀ ਹੈ ਆਪ।
ਜੀ। ਠੀਕ ਹੈ ਜੀ।
ਤੇ ਇਹ ਬਿਨਾਂ ਗੱਜ ਤੋਂ 20 ਫੁੱਟ ਤੱਕ ਜਿੱਥੇ ਤੱਕ ਮਰਜ਼ੀ ਦੇਖ ਲਓ, ਕਿਤੇ ਵੀ ਵਿੰਗੀ ਨਹੀਂ ਹੈਗੀ।
ਠੀਕ ਹੈ ਵੀਰੇ।
ਹਾਂ, ਇਹ ਇਹਨੇ ਬਾਈ ਨੇ ਤਿਆਰ ਕਰੀ ਹੈ ਆਪਣੇ ਛੋਟੇ ਭਾਈ ਨੇ।
ਜੀ ਵੀਰੇ।
ਹਾਂ, ਅਸੀਂ ਜੋ ਵੀ ਜਿਹੜਾ ਮੋਲਡਿੰਗ ਦਾ ਕੰਮ ਹੈ ਸਾਡੇ ਲਈ ਕਲਾਸੀਕਲ ਆਉਂਦਾ ਤਾਂ ਅਸੀਂ ਇਹਨੂੰ ਆਪ ਹੱਥੀਂ ਆਪ ਕਰਦੇ ਹਾਂ ਕਿ ਕਿਸੇ ਅਸੀਂ ਮਿਸਤਰੀ ਦੇ ਸਹਾਰੇ ਨਹੀਂ ਛੱਡਦੇ ਕੰਮ ਨੂੰ।
ਹਾਂਜੀ ਜੀ ਜੀ। ਠੀਕ ਹੈ ਜੀ।
ਹਾਂ,
ਜਿਹੜਾ ਤੁਹਾਡਾ ਹੁੰਦਾ ਵੀ ਉਹ ਤੁਸੀਂ ਆਪ ਮਤਲਬ ਮੂਹਰੇ ਹੋ ਕੇ ਕਰਦੇ ਹੋ ਵੀਰੇ।
ਹਾਂ ਹਾਂ,
ਜਿਵੇਂ ਵੀਰੇ ਹੁਣ ਤੁਸੀਂ ਉਹ ਸਾਈਡ ਵਾਲੀਆਂ ਆਪਣੀਆਂ ਕੋਰਾਂ ਵਗੈਰਾ ਦੇਖ ਰਹੇ ਹੋਵੋਗੇ, ਇੱਥੇ ਵੀ ਬੜੀ ਸਫਾਈ ਆ।
ਜਿਵੇਂ ਉਹ ਹਾਂ ਦੇਖੋ ਉਹ ਕੋਰ ਦੇਖ ਲਓ ਬਾਈ, ਪੂਰੀਆਂ ਕੋਰਾਂ ਆਪਣੇ ਛੋਟੇ ਭਾਈ ਦੀਆਂ ਬਣਾਈਆਂ ਹੋਈਆਂ ਨੇ ਇਹ ਆਪ ਫਰਮੇ ਨਾਲ।
ਹਾਂਜੀ ਜੀ ਜੀ
ਹਾਂ, ਫਰਮਾ ਤਿਆਰ ਕਰਕੇ ਇਹ ਬਾਈ ਨੇ ਬਣਾਈਆਂ ਹੋਈਆਂ ਨੇ ਆਪਣੇ ਨੇ।
ਜੀ। ਠੀਕ ਹੈ ਜੀ।
ਤੇ ਕਿਤੇ ਵੀ ਦੇਖ ਲਓ ਲਾ ਕੇ, ਕਿਤੋਂ ਵੀ ਚੈੱਕ ਕਰ ਲਓ, ਕੋਈ ਵੀ ਚੈੱਕ ਕਰ ਸਕਦਾ, ਕਿਤੋਂ ਵੀ ਕੋਈ ਵਿਗਾ ਨਹੀਂ ਕੁਛ ਹੈਗਾ, ਬਿਨਾਂ ਗੱਜ ਤੋਂ ਬਣਿਆ ਹੋਇਆ ਸਿਸਟਮ ਇਹ।
ਠੀਕ ਹੈ ਵੀਰੇ।
ਹਾਂ, ਸਮਾਂ ਤਾਂ ਵੀਰੇ ਫਿਰ ਖਾਣਾ ਹੀ ਆ, ਚੀਜ਼ੇ ਫੇਰ ਬਣਦੀ ਹੈ।
ਸਮਾਂ ਬਹੁਤ ਖਾ ਜਾਂਦੀ ਹੋ ਵੀਰੇ। ਹਾਂਜੀ ਬਿਲਕੁਲ ਜੀ, ਸਬਰ ਵਾਲਾ ਕੰਮ ਆ ਇਹ।
ਮਨ ਲਾ, ਹਾਂ, ਸਬਰ ਵਾਲਾ, ਜੇ ਪੂਰਾ ਆਪਾਂ ਮਨ ਲਾ ਕੇ ਕੰਮ ਕਰਾਂਗੇ ਨਾ ਤਾਂ ਆਪਾਂ ਨੂੰ ਫਿਰ ਲਾਭ ਤਾਂ ਮਿਲੂਗੀ।
ਜੀ ਜੀ।
ਹਾਂ, ਜੇ ਮਨ ਲਾ ਕੇ ਆਪਦਾ ਬਣਾ ਕੇ ਕਰਨਾ ਪੈਂਦਾ।
ਮਿਲੂਗਾ ਹੀ ਮਿਲੂਗਾ। ਜੀ
ਮਾਲਕ ਨਹੀਂ ਮਾਸਟਰ ਨੇ ਇਹ ਦੋਏ, ਮੀਆਂ ਬੀਬੀ ਟੀਚਰ ਨੇ, ਬਾਪ ਵੀ ਟੀਚਰ ਹੈ।
ਜੀ ਜੀ
ਇਹਨਾਂ ਨੇ ਆਪ ਨਹੀਂ ਖੜਦੇ ਤੇ ਇਹਨਾਂ ਨੇ ਮੇਰੇ ਤੇ ਛੱਡਿਆ ਹੋਇਆ ਸੀ ਵੀ ਸੁਖਚੈਨ ਤੇਰੇ ਤੇ ਹੀ ਹੈ, ਜੋ ਤੂੰ ਸਹੀ ਕਰੇਗਾ।
ਜੀ
ਤੇ ਇਹਨਾਂ ਨੂੰ ਕਿਤੇ ਵੀ ਉਂਗਲ ਧਰਨ ਨੂੰ ਥਾਂ ਨਹੀਂ ਛੱਡਿਆ, ਆਪ ਮੰਨ ਗਏ ਤੇ ਵੀ ਹਾਂ ਸਾਡਾ ਕੰਮ ਸਹੀ ਹੋਇਆ।
ਜੀ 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 ਜੀ। ਬਿਲਕੁਲ ਜੀ ਬਿਲਕੁਲ।
ਹੂੰ
ਨਹੀਂ ਅਗਲੇ ਨੂੰ ਐ ਹੁੰਦਾ ਵੀ ਯਾਰ ਕਿੱਥੇ ਫਸ ਗਏ, ਜਾਂ ਅਗਲਾ ਨਗੋਚਾਂ ਕੱਢੀ ਜਾਂਦਾ ਵੀ ਯਾਰ ਆਹ ਚੀਜ਼ ਦੇਖ ਜਾਚੀ ਨਹੀਂ ਰਹੀ ਹਨਾ।
ਹਾਂ ਹਾਂ ਹਾਂ
ਸਾਰਾ ਕੰਮ ਪ੍ਰੋਪਰ ਜੋ ਵੀ ਦੇਖ ਰਿਹਾ ਹੈਗਾ ਉਹ ਉੱਭਰ ਕੇ ਆ ਰਿਹਾ ਵੀਰੇ।
ਹਾਂ ਹਾਂ ਬਾਈ,
ਜੀ ਜੀ। ਤੇ ਸੁਖਚੈਨ ਵੀਰੇ, ਹੁਣ ਅੱਜ ਕੱਲ ਇੱਟ ਦੀ ਕੀ ਪਰਖ ਆ? ਜਿਵੇਂ ਇੱਟ ਦੇ ਵਿੱਚੋਂ ਲੂਣ ਬਹੁਤ ਨਿਕਲਦਾ ਹਨਾ, ਸਮੱਸਿਆ ਆਉਂਦੀ ਆ, ਸੋਰੇ ਦੀ ਆਉਂਦੀ ਹੈਗੀ, ਉਹ ਫਿਰ ਕਿਵੇਂ ਦੇਖਦੇ ਹੋ ਤੁਸੀਂ, ਚੈੱਕ ਕਰਦੇ ਹੋ ਜਾਂ ਕੀ ਸੁਝਾਅ ਦੋਸਤਾਂ ਦੇ ਲਈ?
ਹਾਂ ਜੀ, ਹਾਂ। ਇੱਟ ਦੇ ਵਿੱਚ ਵੀਰੇ ਹੁਣ ਜਿਹੜੀਆਂ ਇੱਟਾਂ ਹੁਣ ਚੱਲ ਰਿਹਾ ਕੰਮ, ਹੁਣ ਮੇਰੀ ਕਈ ਭੱਠੇ ਵਾਲਿਆਂ ਨਾਲ ਮੀਟਿੰਗ ਹੋਈ ਸੀ ਤੇ ਕਿਉਂਕਿ ਜਾਂਦੇ ਰਹਿੰਦੇ ਹੈਗੇ ਭੱਠੇ ਤੇ ਇੱਟ ਉੱਟ ਲੈਣ ਜਾਂਦੇ ਉੱਥੇ, ਅਸੀਂ ਮਤਲਬ ਕਿ ਇਹੀ ਗੱਲ ਕਰਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਡਿਸਕਸ ਕਰਦੇ ਹੋ।
ਹਾਂ, ਨੂਣ ਤਾਂ ਇੱਟ 'ਚ ਪੈਂਦਾ ਨਹੀਂ ਵੀਰੇ ਹੁਣ।
ਠੀਕ ਹੈ ਜੀ।
ਇਹ ਸਮੱਸਿਆ ਕਿੱਥੇ ਆਉਂਦੀ ਹੈਗੀ? ਸਮੱਸਿਆ ਤਾਂ ਆਪਾਂ ਕਹਿ ਦਿੰਦੇ ਹਾਂ ਇੱਟ 'ਚ ਫਰਕ ਨਹੀਂ ਵੀਰੇ ਹੈਗਾ ਹੁਣ।
ਹਾਂਜੀ ਹਾਂਜੀ।
ਪਾਣੀ ਨਹੀਂ ਜਿਹੜੇ ਹੈਗੇ, ਪਾਣੀ ਪਾਣੀ ਜਿਹੜੇ ਬੋਰ 400 ਤੋਂ ਥੱਲੇ ਹੈ
ਹੂੰ ਹੂੰ।
ਉਹ ਤਾਂ ਵਧੀਆ ਪਾਣੀ ਹੈ, ਜਿਹੜਾ 200, 150, 250 ਤੇ ਪਾਣੀ ਹੈ, ਪਾਣੀ 'ਚ ਹੀ ਸੋਰ ਹੈਗਾ।
ਠੀਕ ਹੈ ਜੀ। ਹੂੰ। ਅੱਛਾ ਜੀ, ਤੁਹਾਡਾ ਇਹ ਮੰਨਣਾ ਗਾ
ਹਾਂ, ਪਾਣੀ 'ਚ ਹੀ ਸੋਰ ਹੈ ਵੀਰੇ। ਇੱਟ ਦੇ ਵਿੱਚ ਤਾਂ ਨੂਣ ਤਾਂ ਪੈਂਦੀ ਨਹੀਂ, ਤੁਸੀਂ ਐ ਹਿਸਾਬ ਲਾ ਲਓ ਚਿੱਟਾ ਚਿੱਟਾ ਜਿਹਾ ਨਿਕਲ ਜਾਂਦਾ, ਉਹ ਪਾਣੀ ਦੀ ਸੋਰ ਹੈ।
ਉਹ ਚਿੱਟਾ ਚਿੱਟਾ ਜਿਹਾ ਨਿਕਲ ਹੀ ਜਾਂਦਾ।
ਤੁਸੀਂ ਪਾਣੀ ਗਰਮ ਧਰ ਲਓ ਪਤੀਲੇ 'ਚ, ਜੇ ਆਪਾਂ ਨੇ ਦੇਖਣਾ, ਗਰਮ ਧਰ ਕੇ ਪਾਣੀ ਪਤੀਲੇ 'ਚ ਦੇਖੋ, ਜਦੋਂ ਗਰਮ ਹੋ ਗਿਆ ਪਾਣੀ ਦੇ ਵਿੱਚ ਆਲੇ ਦੁਆਲੇ ਚਿੱਟਾਪਣ ਹੋਊਗਾ, ਹੁੰਦਾ ਨਾ, ਉਹ ਸੋਰਾ ਪਾਣੀ 'ਚ ਹੈ ਵੀਰੇ।
ਅੱਛਾ ਜੀ। ਜੀ। ਹਾਂਜੀ ਹਾਂਜੀ। ਹੁੰਦਾ। ਹੂੰ ਹੂੰ। ਜੀ।
ਤੇ ਸਭ ਤੋਂ ਪਹਿਲੇ ਦੇ ਵਿੱਚ ਆਪਾਂ ਨੇ ਜਦੋਂ ਕੰਮ ਸ਼ੁਰੂ ਕਰਾਉਣਾ, ਘੱਟੋ ਘੱਟ 500 ਫੁੱਟ ਤੇ ਤਾਂ ਬੋਰ ਲਵਾਓ ਜੇ ਸੋਰਾ ਖਤਮ ਕਰਨਾ ਆਪਾਂ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਉਰੇ ਟੈਂਕੀ ਲੱਗੀ ਹੋਈ ਹੈ, ਆਪਣੇ ਪਾਣੀ ਵਾਲੀ ਟੈਂਕੀ ਹੈਗੀ, ਉਹ ਬਹੁਤ ਵਧੀਆ ਡੂੰਘੀ ਲੱਗੀ ਹੋਈ ਹੈ, ਇੱਕ ਨੰਬਰ ਪਾਣੀ ਆ ਉਰੇ।
ਹੂੰ। ਜੀ ਜੀ ਵੀਰੇ।
ਤੇ ਵੀ ਉਹ ਚੀਜ਼ ਆ, ਇੱਟ ਦੇ ਵਿੱਚ ਤਾਂ ਨੂਣ ਹੀ ਨਹੀਂ ਪੈਂਦਾ ਹੁਣ ਇੱਟ ਦੇ। ਹੁਣ ਜੇ ਆਪਾਂ ਮੀਂਹ ਪੈ ਰਿਹਾ ਹੈਗਾ, ਇੱਕ ਚੱਠੇ ਨੂੰ ਸਾਲ ਭਰ ਧਰ ਦੋ, ਮੀਂਹ ਵਾਲੇ ਪਾਣੀ ਨਾਲ ਉਹ ਕਦੇ ਵੀ ਉਹਦੇ ਸ਼ੋਰਾ ਨਹੀਂ ਪੈਂਦਾ।
ਹੂੰ ਹੂੰ। ਹੂੰ। ਜੀ।
ਤੁਸੀਂ ਲਿਆ ਕੇ ਉਹਨੂੰ ਕੰਮ ਤੇ ਲਾ ਦਿਓ, ਨਾਲ ਦੀ ਨਾਲ ਤੇ ਪਾਣੀ ਲਾ ਦਿਓ, ਨਾਲ ਦੀ ਨਾਲ ਉਹ ਸ਼ੋਰਾ ਪੈਦਾ ਹੋ ਜਾਂਦਾ। ਉਹ ਕੀ ਉਹ ਸ਼ੋਰਾ ਇਸੇ ਕਾਰਨ ਪੈਦਾ ਹੁੰਦਾ, ਪਾਣੀ ਦੀ ਸਮੱਸਿਆ ਵੀਰੇ।
ਹਾਂਜੀ। ਪਾਣੀ ਦੀ ਸਮੱਸਿਆ ਕਾਰਨ ਹੋ ਜੀ।
ਇੱਟ ਦੇ ਵਿੱਚ ਕੋਈ ਉਹ ਨਹੀਂ ਹੈਗਾ।
ਜਿਵੇਂ ਵੀਰੇ ਹੁਣ ਕਈ ਭਰਾ ਕਹਿੰਦੇ ਹੁੰਦੇ ਕਿ ਵੀ ਆਪਾਂ ਨਹਿਰੀ ਪਾਣੀ ਲਾ ਦਈਏ ਇੱਟਾਂ ਦੇ ਉੱਤੇ, ਵੀ ਉਹਦੇ ਨਾਲ ਸ਼ੋਰਾ ਘਟ ਜਾਂਦਾਗਾ, ਤੁਹਾਡਾ ਕੀ ਮੰਨਣਾ?
ਹਾਂ, ਠੀਕ ਹੈ ਵੀਰੇ, ਪਾਣੀ ਉਹ ਵੀ ਠੀਕ ਹੈ ਪਾਣੀ, ਪਰ ਪਾਣੀ ਜਿਹੜਾ ਮੈਂ ਤਾਂ ਇਹ ਕਹਿਣਾ ਵੀ ਜੇ ਆਪਾਂ ਨੇ ਸ਼ੋਰਾ ਖਤਮ ਕਰਨਾ ਹੈ, ਸਲਾਬ ਖਤਮ ਕਰਨੀ ਹੈ, ਤਾਂ ਇਹ ਜ਼ਰੂਰ ਦੇਖੋ ਪੈਂਟ ਵੀ ਬੋਰ ਆ ਜਿਹੜਾ ਡੂੰਘਾ ਲਵਾਓ।
ਅੱਛਾ ਜੀ। ਜੀ। ਹਾਂਜੀ। ਹੂੰ
ਆਏਂ ਨਹੀਂ ਹੈਗਾ ਵੀ ਆਪਾਂ ਨੇ ਇੱਟਾਂ ਹੀ ਤਰ ਕਰਨੀ ਹੈ, ਜਿਹੜਾ ਚੱਕ ਕੇ ਮਰਜ਼ੀ ਪਾਣੀ ਲਾ ਦਿਓ।
ਹੂੰ ਹੂੰ ਜੀ।
ਇੱਕ ਚੀਜ਼ ਹੋਰ ਮੈਂ ਹੋਰ ਦੱਸਦਾ, ਜਿਵੇਂ ਮੰਨ ਲਓ ਵੀ ਆਪਣੇ ਬਾਰਡਰ ਸਟਾਰਟਿੰਗ ਲਵਾਈ ਆਪਾਂ ਨੇ ਆਹ।
ਜੀ ਵੀਰੇ। ਜੀ ਵੀਰੇ। ਸੁਖਚੈਨ ਵੀਰੇ, ਇੱਥੋਂ ਜਿਉਂ ਨਾ ਆਹ ਜਗ੍ਹਾ ਤੋਂ ਸਲਾਬ ਬਹੁਤ ਆਉਣ ਲੱਗ ਜਾਂਦੀ ਆ, ਚੜਨ ਲੱਗ ਜਾਂਦੀ, ਉੱਤੋਂ ਨੂੰ ਰੰਗ ਲੈਣ ਲੱਗ ਜਾਂਦਾਗਾ, ਤੇ ਉਹਦਾ ਕੀ ਹੱਲ ਆ?
ਹਾਂਜੀ ਹਾਂ, ਇਹਦਾ ਹੱਲ ਵੀਰੇ ਇਹ ਹੈ, ਜਿਹੜੀ ਆਪਾਂ ਆਹ ਚੀਜ਼ ਲਾ ਦਿੰਦੇ ਆ, ਇਹ ਟਾਇਲ ਲੱਗੀ ਹੋਈ ਹੈ, ਜਦੋਂ ਲੱਗ ਗਿਆ ਮਿਸਤਰੀ ਨੇ ਮਸਾਲਾ ਲਾਇਆ ਨਾਲ ਚੇਪਤੀ, ਕਿਤੇ ਮਸਾਲਾ ਲੱਗਿਆ ਕਿਤੇ ਨਾ ਲੱਗਿਆ, ਵਿੱਚੋਂ ਥੋਥੀ ਹੈ ਇਹ, ਤੇ ਮਿਸਤਰੀ ਨੇ ਆ ਕੇ ਇਹ ਪਲਸਤਰ ਕਰਤੀ, ਉਹ ਵਿੱਚੋਂ ਤਾਂ ਥੋਥੀ ਹੋਈ, ਮਸਾਲਾ ਕਿਤੇ ਪੈਂਦਾ ਕਿਤੇ ਨਹੀਂ ਪੈਂਦਾ।
ਇਹ ਟਾਇਲ ਲੱਗੀ ਹੈ ਵੀਰੇ? ਠੀਕ ਹੈ ਜੀ। ਹਾਂ। ਠੀਕ ਹੈ ਜੀ। ਠੀਕ ਹੈ ਜੀ। ਜੀ। ਜੀ ਵੀਰੇ।
ਇਹ ਵੀਰੇ ਜਦੋਂ ਬੰਦਾ ਲਵਾਉਂਦਾ, ਲਵਾਉਣ ਤੋਂ ਪਹਿਲਾਂ ਪਲਸਤਰ ਕਰਨ ਤੋਂ ਪਹਿਲਾਂ ਇਹਦੇ ਵਿੱਚ ਸੀਮੈਂਟ ਘੋਲ ਕੇ ਪਾਓ।
ਹਾਂਜੀ।
ਜੇ ਕੈਮੀਕਲ ਨਾਲ ਲਵਾ ਰਹੇ ਆ ਤਾਂ ਕੈਮੀਕਲ ਘੋਲ ਕੇ ਪਾਓ।
ਠੀਕ ਹੈ ਜੀ।
ਇਹ ਚੀਜ਼ ਲਾ ਕੇ, ਕੈਮੀਕਲ ਲਾ ਕੇ ਪੂਰੀ ਭਰ ਕੇ ਫੇਰ ਪਲਸਤਰ ਕਰਾਓ, ਇੱਥੋਂ ਸਿੱਲ ਨਹੀਂ ਹੋਊਗੀ।
ਜੀ। ਠੀਕ ਹੈ ਵੀਰੇ।
ਜਦੋਂ ਵੀਰੇ ਇਹ ਥੋਥੀ ਹੈ, ਇੱਥੋਂ ਸਿੱਲ ਪੈਦਾ ਹੋਊਗੀ ਹੋਊ।
ਜੀ ਜੀ। ਠੀਕ ਹੈ। ਇਹ ਵੀਰੇ ਕਿੰਨੇ ਕੁ ਇੰਚ ਤੱਕ ਉੱਪਰ ਨੂੰ ਲਾਉਣੀ ਚਾਹੀਦੀ ਹੈ ਵੈਸੇ ਤੁਹਾਡੇ ਹਿਸਾਬ ਨਾਲ?
ਇਹ ਵੀਰੇ 4 ਇੰਚ ਦੀ ਹੁੰਦੀ ਹੈ, 4 ਇੰਚ ਤੱਕ ਲੱਗਦੀ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਬਾਹਰ ਆ ਗਿਆ, ਬਾਹਰ ਆ ਜਿਵੇਂ ਆਪਣੀ ਜਿੱਥੇ ਤੱਕ ਆਪਣੀ ਕੁਰਸੀ ਆ ਗਈ, ਉੱਥੇ ਫੁੱਟ ਦੀ ਵੀ ਲਾਉਂਦਾ ਅਗਲਾ, ਉਸੇ ਗੱਲ ਦੀ ਲਾਉਂਦਾ ਅਗਲਾ ਵੀ ਹਾਂ ਸਿੱਲ ਨਾ ਚੜੇ ਤਾਂ।
ਜੀ। ਜੀ। ਅੱਛਾ ਜੀ। ਹਾਂਜੀ ਹਾਂਜੀ। ਜੀ ਵੀਰੇ ਜੀ।
ਹਾਂ, ਇਦਾਂ ਬਚਾ ਸਕਦੇ ਆ ਵੀਰੇ।
ਵੀ ਇਦਾਂ ਆਪਾਂ ਬਚਾ ਸਕਦੇ ਹਾਂਗੇ। ਠੀਕ ਹੈ, ਠੀਕ ਹੈ। ਸੁਖਚੈਨ ਵੀਰੇ, ਆਪਣੀ ਜਿਹੜੀ ਇਹ ਕੋਠੀ ਹੈ, ਇਹਦਾ ਫਰੰਟ ਤੇ ਬੈਕ ਇਹ ਕਿੰਨੇ ਆ, ਇਹਦੀ ਚੌੜਾਈ ਤੇ ਲੰਬਾਈ ਕਿੰਨੀ ਹੈ ਜੀ?
ਇਹ 55 ਬਾਈ 82 ਆ ਬਾਈ ਮੇਰੇ ਧਿਆਨ ਚ।
ਜੀ ਜੀ।
ਹਾਂ ਹਾਂ।
ਤੇ ਸੁਖਚੈਨ ਵੀਰ ਜੀ, ਇਸ ਤੋਂ ਬਾਅਦ ਗੱਲ ਕਰੀਏ ਇਸ ਕੋਠੀ ਦੇ ਵਿੱਚ ਆਪਣੀ ਦੇ ਵਿੱਚ ਕੁੱਲ ਕਮਰੇ ਕਿੰਨੇ ਨੇ ਜੀ ਨੀਚੇ ਨੀਚੇ?
ਕਮਰੇ ਵੀਰ ਜੀ 3 ਬੈੱਡਰੂਮ ਨੇ, ਤੇ ਜਿਵੇਂ ਆਹ ਡਰਾਇੰਗ ਰੂਮ ਆ ਗਿਆ ਆਪਣਾ, ਆ ਇੱਧਰ ਆ ਗਿਆ, ਜੋ ਦਿਖਾ ਦਿੰਦੇ ਆਪਾਂ ਤੁਹਾਨੂੰ।
ਜੀ। ਜੀ ਵੀਰੇ। ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਬਾਈ ਹੁਣਾਂ ਨੇ ਡਰਾਇੰਗ ਰੂਮ, ਬਾਈ ਚਾਨਣ ਬਹੁਤ ਪਈ ਜਾਂਦਾ।
ਚਾਨਣ ਵੀਰੇ ਚਾਰ ਸਪੇਰੀ ਚਾਨਣ ਹੈ, ਇਹਨੂੰ ਇੱਧਰਲੇ ਪਾਸੇ ਪਰ ਜਗ੍ਹਾ ਛੱਡ ਕੇ ਫੇਰ ਬਣਾਈ ਹੈ।
ਅੱਛਾ ਜੀ।
ਹਾਂ, ਆਲੇ ਦੁਆਲੇ ਇਹਦੇ ਵਿੰਡੋ ਹੀ ਨੇ, ਪੂਰਾ ਖੁੱਲ੍ਹਾ ਹੈ।
ਪੂਰਾ ਖੁੱਲਾ ਰੱਖਿਆ ਕੰਮ।
ਹਾਂ,
ਜੀ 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 ਜੀ। ਠੀਕ ਹੈ। ਤੇ ਆਓ ਦੋਸਤੋ, ਤੁਹਾਨੂੰ ਦਿਖਾਉਣੇ ਅੱਗੇ। ਜੀ ਵੀਰੇ, ਇਹਦੇ ਨਾਲ ਕੀ ਹੈ ਇੱਧਰ ਨੂੰ ਜੀ?
ਬੈੱਡਰੂਮ ਆ ਜੀ ਵੀਰੇ।
ਅੱਛਾ ਜੀ, ਬੈਡਰੂਮ ਆ ਗਿਆ ਜੀ।
ਹਾਂਜੀ ਹਾਂ,
ਠੀਕ ਹੈ ਜੀ। ਤੇ ਵਿਚਾਲੇ ਵੀਰੇ ਫਿਰ ਵਾਲ ਦਿੱਤੀ ਨਹੀਂ ਹੈਗੀਆਂ, ਇੱਧਰ ਡੋਰ ਰੱਖਤਾ ਤੇ ਇਧਰੋਂ ਲੌਬੀ ਦਾ ਏਰੀਆ ਨਿਕਲ ਗਿਆ।
ਹਾਂਜੀ ਹਾਂਜੀ ਵੀਰੇ, ਆਹ ਬਾਥਰੂਮ ਆ ਗਿਆ ਇਹਦੇ ਨਾਲ ਜੀ, ਆਹ ਵਾਸ਼ਿੰਗ ਏਰੀਆ ਆ ਗਿਆ ਜੀ ਆਹ।
ਅੱਛਾ ਜੀ। ਇੱਧਰ ਵਾਸ਼ਿੰਗ ਏਰੀਆ ਜੀ।
ਹਾਂਜੀ ਹਾਂ ਹਾਂ।
ਠੀਕ ਹੈ ਜੀ। ਬਾਕੀ
ਆਹ ਦੇਖੋ ਜੀ ਉੱਪਰ।
ਜੀ ਵੀਰੇ।
ਇਹ ਸਾਰੀ ਵਿੰਡੋ ਇਹ ਤੇ ਪੂਰੇ ਸਾਰੀ ਤਾਂ ਹੀ ਰੋਸ਼ਨੀ ਪੈਂਦੀ ਇਹਦੇ ਨਾਲ।
ਜੀ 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 ਇਹ ਕਿੰਨੇ ਬਾਈ ਕਿੰਨੀ ਰੱਖੀ ਹੋਈ ਵੀਰੇ?
ਇਹ ਵੀਰੇ ਮੇਰੇ ਹਿਸਾਬ ਨਾਲ 8 6 ਦੀ ਹੈ।
8 ਬਾਈ 6 ਦੀ ਆ।
ਹਾਂਜੀ ਹਾਂ।
ਜੀ ਜੀ ਇਹਦੇ ਨਾਲ ਪੂਰਾ ਜਾਣੀ ਕਿ ਹਵਾ ਵੀ ਕ੍ਰਾਸ ਕਰਦੀ ਹੈ ਤੇ ਚਾਨਣ ਵੀ ਪੈਂਦਾ ਜੀ।
ਹਾਂਜੀ ਬਾਈ।
ਜੀ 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 ਤੇ ਇੱਧਰ ਵੀਰੇ ਫਿਰ ਕਿਚਨ?
ਕਿਚਨ ਆ ਗਈ ਵੀਰੇ ਓਪਨ।
ਓਪਨ ਹੀ ਰੱਖੀ ਹੋਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਇਸ ਤੋਂ ਬਾਅਦ ਵੀਰੇ ਇਹ ਇੱਧਰ ਏਰੀਆ ਕਿਹੜਾ ਆ ਗਿਆ ਜੀ?
ਇੱਧਰ ਵੀਰੇ ਇਹ ਵੀ ਬੈੱਡਰੂਮ ਆ ਗਿਆ, ਇਹਦੇ ਨਾਲ ਬਾਥਰੂਮ, ਡਰੈਸ ਰੂਮ।
ਠੀਕ ਹੈ ਜੀ।
ਨਾਲ ਹੀ ਆ ਵੀਰੇ ਇਹਦੇ।
ਇਹ ਆਪਣਾ ਸੈਕੰਡ ਬੈਡਰੂਮ ਆ ਗਿਆ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂ।
ਤੇ ਇੱਧਰ ਨਾਲ ਵੀਰੇ ਡਰੈਸਿੰਗ ਤੇ ਆਪਣਾ ਬਾਥਰੂਮ ਅਟੈਚ ਆ ਗਿਆ।
ਹਾਂਜੀ ਹਾਂਜੀ ਬਾਈ।
ਜੀ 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 ਜੀ। ਤੇ ਦੋਸਤੋ, ਹੁਣ ਆਪਾਂ ਜਲਦੀ ਜਲਦੀ ਤੁਹਾਡੀ ਨਿਗਾਹ ਮਰਵਾ ਦਿੰਦੇ ਹਾਂ ਕਿਰਾਂ ਕੋਠੀ ਦੇ ਵਿੱਚ। ਵੀਡੀਓ ਥੋੜੀ ਜਿਹੀ ਲੰਮੀ ਹੋ ਜਾਊਗੀ। ਤੇ ਇੱਥੋਂ ਵੀਰੇ ਆਹ ਏਰੀਆ ਇਹ ਬਾਹਰ ਜਾਣ ਦੇ ਲਈ ਰੱਖਿਆ?
ਇਹ ਹਾਂ, ਇਹ ਵੀਰੇ ਬਾਹਰ ਆ ਗਿਆ ਆਪਣਾ ਏਰੀਆ ਆ ਗਿਆ।
ਠੀਕ ਹੈ ਜੀ।
ਹਾਂ।
ਇੱਧਰ ਮਤਲਬ ਆਪਾਂ ਜੇ ਬੈਕ ਜਾਣਾ, ਗੈਲਰੀ 'ਚ ਜਾਣਾਗਾ।
ਹਾਂਜੀ ਹਾਂਜੀ ਹਾਂ ਬਾਈ।
ਜੀ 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 ਜੀ। ਦੋਸਤੋ, ਦੋ ਬੈਡਰੂਮ ਹੋ ਚੁੱਕੇ ਨੇ। ਬਾਈ ਸੁਖਚੈਨ ਜੀ ਤੁਸੀਂ ਦੇਖ ਹੀ ਰਹੋਗੇ, ਬਾਈ ਹੁਣਾਂ ਨੇ ਹਨਾ ਬਹੁਤ ਆਪਦਾ ਕੀਮਤੀ ਸਮਾਂ ਕੱਢ ਕੇ ਆਪਾਂ ਨੂੰ ਅੱਜ ਬਹੁਤ ਇਨਫੋਰਮੇਸ਼ਨ ਦਿੱਤੀ ਹੈ ਕਿ ਅਸੀਂ ਇਹਨਾਂ ਦਾ ਧੰਨਵਾਦ ਕਰ ਰਹੇ ਹਾਂ। ਤੇ ਮੇਰਾ ਵੀਰ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਹੁਣ ਆ ਗਏ ਜੀ ਆਪਾਂ ਇਹ ਥਰਡ ਬੈਡਰੂਮ ਦੇ ਵਿੱਚ ਜੀ।
ਹਾਂਜੀ।
ਜੀ ਵੀਰੇ।
ਇਹ ਵੀ ਨਾਲ ਅਟੈਚ ਹੈ ਜੀ।
ਠੀਕ ਹੈ ਜੀ।
ਤੇ ਹਾਂਜੀ ਹਾਂ।
ਇਹ ਵਾਸ਼ਰੂਮ ਆ ਗਿਆ ਜੀ। ਸੋ ਦੋਸਤੋ, ਆਸ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਘੈਂਟ ਲੱਗੀ ਹੋਊਗੀ ਤੇ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਆਹ ਏਰੀਆ ਵੀਰੇ ਕਿਹੜਾ ਆ ਗਿਆ ਜੀ?
ਇਹ ਵੀਰੇ ਜਿਵੇਂ ਵਾਸ਼ਿੰਗ, ਜਿਵੇਂ ਭਾਂਡੇ ਭੁੰਡੇ ਵਾਲਾ ਧੋਣ ਵਾਲਾ ਸਿੰਕ ਵਗੈਰਾ ਲੱਗੂਗਾ ਇਹ 'ਚ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਹ ਚੀਜ਼ ਹੈਗੀ।
ਠੀਕ ਹੈ, ਠੀਕ ਹੈ ਵੀਰੇ।
ਹੂੰ।
ਇਹ ਅਲੱਗ ਤੋਂ ਬਣਾਤੀ ਜਾਣੀ ਕਿ ਸੈਪਰੇਟ?
ਹਾਂ, ਹਾਂਜੀ ਹਾਂਜੀ ਬਾਈ।
ਠੀਕ ਹੈ, ਠੀਕ ਹੈ। ਮੈਂ ਵੈਸੇ ਫਸਟ ਇਹ ਕੋਠੀ ਹੈ ਵੀਰੇ ਪਹਿਲੀ ਜਿੱਥੇ ਕਿਚਨ ਓਪਨ ਆ ਗਈ।
ਠੀਕ ਹੈ ਜੀ।
ਨਹੀਂ ਅਲੱਗ ਤੋਂ ਮਤਲਬ ਕੁਛ ਨਾ ਕੁਛ ਰੱਖਿਆ ਹੁੰਦਾ ਕਿਚਨ ਦੇ ਲਈ ਜੀ।
ਆਪਣੀ ਵੀਰੇ ਇਦਾਂ ਹੀ ਹੁੰਦਾ ਵੀ ਆਪਾਂ ਜਿਹੜੀ ਵੀ ਕੋਠੀ ਬਣਾਈਏ ਤਾਂ ਉਹਦੇ ਵਿੱਚ ਆਪਾਂ ਕੋਈ ਲਹਿਦੀ ਚੀਜ਼ ਬਣਾਈਏ ਦੇਖਣ ਨੂੰ।
ਹਾਂ ਹਾਂ ਵੱਖਰਾ। ਜੀ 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 ਜੀ।
ਹਾਂ।
ਸੁਖਚੈਨ ਵੀਰ ਜੀ, ਪੌੜੀ ਬਣਾਉਣ ਵੇਲੇ, ਜਿਵੇਂ ਹੁਣ ਮੈਂ ਪੌੜੀ ਦੇਖ ਰਿਹਾ, ਇਹ ਪੌੜੀ ਬਣਾਉਣ ਵੇਲੇ ਇੱਕ ਮਕਾਨ ਮਾਲਕ ਨੂੰ ਤੇ ਠੇਕੇਦਾਰ ਨੂੰ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਜੀ, ਵੀ ਦਿੱਕਤ ਨਾ ਆਵੇ, ਚੜ੍ਹਨ ਦੇ ਵਿੱਚ ਵੀ ਕੋਈ ਦਿੱਕਤ ਨਾ ਆਵੇ?
ਹਾਂਜੀ, ਇਹ ਵੀਰੇ ਆਪਾਂ ਨੂੰ ਜਿਹੜਾ ਸਟੈਪ ਹੈ ਉਹ ਪੂਰਾ ਪ੍ਰੋਪਰ ਅਸਲ ਤਾਂ 6 ਇੰਚ ਦੀ ਚਾਹੀਦਾ।
ਹਾਂਜੀ। ਜੀ। ਠੀਕ ਹੈ ਜੀ।
ਜੇ ਜਗ੍ਹਾ ਤੰਗ ਹੈਗੀ, ਨਹੀਂ ਚੜ੍ਹ ਸਕਦੇ, ਪਰ 7 ਇੰਚ ਦਾ ਸਟੈਪ ਚਾੜੋ, 7 ਤੋਂ ਵੱਧ ਨਾ ਚਾੜੋ।
ਹਾਂਜੀ। ਠੀਕ ਹੈ ਜੀ।
ਕਿਉਂ ਬੰਦਾ ਤਾਂ ਚੜ੍ਹ ਜਾਂਦਾ ਹੈ, ਬਜ਼ੁਰਗ ਨੂੰ ਦਿੱਕਤ ਆਉਂਦੀ ਹੈਗੀ।
ਦਿੱਕਤ ਆਉਂਦੀ ਹੈ। ਜੀ।
ਅਸਲ 'ਚ ਵਿੱਚ ਹੁਣ ਮੰਨ ਲਓ ਆਪਾਂ ਵੀ ਬਜ਼ੁਰਗੇ ਬਣ ਹੋਣਾ, ਠੀਕ ਹੈ, ਇਹ ਚੀਜ਼ ਦਾ ਧਿਆਨ ਰੱਖ ਕੇ ਬਣਾਓ ਵੀ ਇਹ ਤੇ ਬੱਚਾ ਵੀ ਚੜ੍ਹ ਜੇ, ਸਿਆਣਾ ਵੀ ਚੜ੍ਹ ਜੇ, ਵੀ ਦਿੱਕਤ ਨਾ ਆਵੇ।
ਹਾਂਜੀ। ਜੀ। ਹੂੰ। ਜੀ ਵੀਰੇ।
ਹਾਂ।
ਤੇ ਇਹਦੀ ਵੀਰੇ ਫਸਟ ਸਟੈਪ ਦੇ ਉੱਪਰ ਨੂੰ ਉਚਾਈ ਕਿੰਨੀ ਹੋਣੀ ਚਾਹੀਦੀ ਹੈ ਤੇ ਚੌੜਾਈ ਵਗੈਰਾ ਕਿੰਨੀ ਕੁ ਹੋਣੀ ਚਾਹੀਦੀ ਹੈ ਜੀ?
ਇਹ ਵੀਰੇ 10 ਇੰਚ ਦਾ ਹੈ, 10 7 ਦਾ ਸਟੈਪ ਚੜ੍ਹਿਆ ਹੋਇਆ ਆਪਣਾ, ਸਟੈਂਡਰਡ ਸਾਈਜ਼ ਹੈ ਆਪਣਾ।
ਠੀਕ ਹੈ ਜੀ।
ਹਾਂ ਹਾਂ, ਤਾਹਾਂ ਨੂੰ 7 ਹੈ।
ਇੱਧਰ ਨੂੰ 10 ਆ ਜੀ? 7 ਆ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂ
ਜੀ ਵੀਰੇ। ਸੋ ਦੋਸਤੋ, ਅਸੀਂ ਧੰਨਵਾਦ ਕਰਦੇ ਹਾਂ ਵੀਰ ਹੋਣਾਂ ਦਾ ਤੇ ਬਾਈ ਹੋਣਾਂ ਨੇ ਸਾਨੂੰ ਸਮਾਂ ਦਿੱਤਾਗਾ, ਤੇ ਇਦਾਂ ਦੀ ਹੋਰ ਵੀਡੀਓ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਤੁਹਾਡਾ ਆਪਣਾ DEEP MALLUMAJRA ਤੇ ਧੰਨਵਾਦ ਸੁਖਚੈਨ ਵੀਰੇ, ਬਹੁਤ ਬਹੁਤ ਸ਼ੁਕਰੀਆ।
ਓਕੇ ਬਾਈ।
Thank you ਵੀਰੇ।